Fastway Sandesh ਅੱਜ ਅਸੀਂ ਪਹੁੰਚਿਆ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਰਾਊਵਾਲ ਦੇ ਵਿੱਚ, ਜਿੱਥੇ ਕਿ ਕਾਫੀ ਸਮੇਂ ਤੋਂ ਸੱਤਰਾਂ ਬਹੱਤਰਾਂ ਸਾਲਾਂ ਤੋਂ ਗਲੀਆਂ ਨਾਲੀਆਂ ਦਾ ਵਿਕਾਸ ਜੋ ਰੁਕਿਆ ਹੋਇਆ ਸੀਗਾ। ਅੱਜ ਬਲਾਕ ਪ੍ਰਧਾਨ ਸ਼ੁਭਮ ਭਾਰਦਵਾਜ ਅਤੇ ਉਹਨਾਂ ਦੇ ਬ੍ਰਦਰ ਯੂਥ ਵਿੰਗ ਵਿਧਾਨ ਸਭਾ ਕਮੇਟੀ ਮੈਂਬਰ ਡੇਰਾ ਬਾਬਾ ਨਾਨਕ ਤੋਂ ਸਾਡੇ ਨਾਲ ਹਰਸ਼ ਭਾਰਦਵਾਜ ਜੀ ਮੌਜੂਦ ਨੇ ਔਰ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਕਿ ਜਿਨ੍ਹਾਂ ਨੂੰ ਇੱਕ ਇੱਧਰ ਵੇਖੋ ਜੀ ਕੈਮਰਾਮੈਨ ਜੀ, ਇੱਧਰ ਝਾਤੀ ਮਰਾਓ, ਇੱਕ ਇਤਿਹਾਸਿਕ ਜਗ੍ਹਾ ਆ ਬਾਬੇ ਰਾਊ ਜੀ ਦੀ, ਜਿਨ੍ਹਾਂ ਦੇ ਉੱਤੇ ਪਿੰਡ ਦਾ ਨਾਂ ਸਥਾਪਿਤ ਹੋਇਆ ਆ ਰਾਊਵਾਲ। ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਵੇਖੋ ਜੀ, ਗਲੀਆਂ ਨਾਲੀਆਂ ਹੁਣ ਸਾਰੀਆਂ ਤਿਆਰ ਕਰਵਾ ਦਿੱਤੀਆਂ ਨੇ। ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਰਹਿਨਮਾਈ ਹੇਠ ਕੰਮ ਚੱਲ ਰਿਹਾ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਵਿਕਾਸ ਕਾਰਜ ਫੁੱਲ ਚੱਲ ਰਿਹਾ। ਸਾਡੇ ਨਾਲ ਬਲਾਕ ਪ੍ਰਧਾਨ ਸ਼ੁਭਮ ਭਾਰਦਵਾਜ ਜੀ ਮੌਜੂਦ ਨੇ ਔਰ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਜਿਹੜਾ ਤੁਹਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵਿਕਾਸ ਅਤੇ ਛੱਪੜ ਦਾ ਵਿਕਾਸ ਜੋ ਰੁਕਿਆ ਹੋਇਆ ਸੀਗਾ, ਇਤਿਹਾਸਿਕ ਜਗ੍ਹਾ ਨੂੰ ਰਸਤਾ ਲੱਗਦਾ ਆ, ਕਈ ਵਾਰੀ ਮੇਲੇ ਤੇ ਵੀ ਆਪਾਂ ਆਏ ਆ, ਆਪਾਂ ਪਹਿਲਾਂ ਹੀ ਮੈਂ ਖਬਰ ਇੱਕ ਲਾਈ ਸੀਗੀ, ਉਦੋਂ ਪਾਣੀ ਬਹੁਤ ਸੀਗਾ ਗਲੀਆਂ ਨਾਲੀਆਂ ਦੇ ਵਿੱਚ, ਸਕੂਲ ਦੇ ਵਿੱਚ ਬੱਚਿਆਂ ਨੂੰ ਆਉਣ ਜਾਣ ਦੀ ਬਹੁਤ ਹੀ ਦਿੱਕਤਾਂ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ, ਬਿਮਾਰੀਆਂ ਸਾਹਮਣਾ ਕਰਨਾ ਪੈ ਰਿਹਾ ਸੀ। ਸਰ, ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜੋ ਕੰਮਕਾਜ ਚੱਲ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਜੀ ਦਾ, ਹਲਕਾ ਇੰਚਾਰਜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਜੀ
ਸਾਡੇ ਪਿੰਡ ਜੋ ਸੱਤਰਾਂ ਸਾਲਾਂ ਦਾ ਗਲੀਆਂ ਨਾਲੀਆਂ 'ਚ ਗੰਦ ਪਿਆ ਸੀ, ਬਹੁਤ ਜ਼ਿਆਦਾ ਨਰਕ ਸੀ ਇੱਥੇ, ਇਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਕਰ ਵਿਖਾਇਆ ਜਿਹੜੀ ਕਿਸੇ ਸਰਕਾਰ ਨੇ ਨਹੀਂ ਕੀਤਾ, ਅਤੇ ਸਾਡੇ ਪਿੰਡ ਬਹੁਤ ਵਧੀਆ ਵਿਕਾਸ ਚੱਲ ਰਿਹਾ ਆ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਜੀ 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 ਠੀਕ ਹੈ ਜੀ। ਤੇ ਸਰ, ਤੁਹਾਡੇ ਇੱਥੇ ਪਿੰਡ ਦੇ ਵਿੱਚ ਆਪਾਂ ਪਿੱਛੇ ਜਿਹੇ ਵੀ ਖਬਰ ਲਾਈ ਸੀ ਵੀ ਕੀ ਨਾਂ ਲੈਂਦੇ, ਜੋ ਤੁਹਾਡੇ ਛੱਪੜ ਦਾ ਪਾਣੀ ਜੋ ਕਾਫੀ ਲੈਵਲ ਉੱਚਾ ਚੜ੍ਹ ਚੁੱਕਿਆ ਸੀਗਾ, ਆਉਣ ਜਾਣ ਨੂੰ ਦਿੱਕਤਾਂ ਪਰੇਸ਼ਾਨੀਆਂ ਵੀ ਆਉਂਦੀਆਂ ਸੀਗੀਆਂ, ਕਬਰਾਂ ਨੂੰ ਰਸਤਾ ਲੱਗਦਾ ਸੀਗਾ। ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਤੁਹਾਡੇ ਪਿੰਡ ਦੇ ਵਿੱਚ ਤੇ ਉਸ ਦੇ ਵਿੱਚ ਕੀ ਆ ਵਿੱਚੋਂ ਦੀ ਲੰਘ ਕੇ ਗਏ ਸਾਰੇ ਪਾਣੀ ਦੇ ਵਿੱਚ। ਸਰ, ਹੁਣ ਪਾਣੀ ਦਾ ਕੋਈ ਨਿਕਾਸ ਚੱਲ ਰਿਹਾ ਜਾਂ ਨਹੀਂ?
ਵੇਖੋ, ਪਹਿਲਾਂ ਤਾਂ ਸਾਡਾ ਜਿਹੜਾ ਛੱਪੜ ਸੀ ਨਾ, ਉਹਦਾ ਕੋਈ ਨਿਕਾਸ ਨਹੀਂ ਹੈਗਾ, ਬਹੁਤ ਜ਼ਿਆਦਾ ਗੰਦ ਸੀ, ਸਾਰਾ ਪਿੰਡ ਹੀ ਡੁੱਬਾ ਸੀ।
ਜੀ ਜੀ ਜੀ
ਠੀਕ ਹੈ ਜੀ। ਹੁਣ ਸਾਡੀ ਸਰਕਾਰ ਦੀ ਹੈਲਪ ਨਾਲ, ਮਦਦ ਨਾਲ ਅਸੀਂ ਉਹ 'ਚ ਸਮਰਸੀਬਲ ਮੋਟਰ ਪਾਈ ਆ, ਉਹਦੇ ਨਾਲ ਸਾਰਾ ਜੋ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਦਾ ਨਿਕਾਸ ਕੀਤਾ ਜਾ ਰਿਹਾ ਆ ਅਤੇ ਬਹੁਤ ਵਧੀਆ।
ਜੀ
ਵੇਖੋ ਜਾ ਕੇ ਮੌਕਾ ਵੇਖੋ, ਬਹੁਤ ਵਧੀਆ ਹੋਇਆ।
ਚਲੋ ਠੀਕ ਹੈ, ਆਪਾਂ ਇੱਕ ਵਾਰੀ ਤੁਹਾਨੂੰ ਲਾਈਵ ਤਸਵੀਰ ਪਿੰਡ ਦੇ ਛੱਪੜ ਦੀ ਵਿਖਾਵਾਂਗੇ ਔਰ ਸਾਡੇ ਨਾਲ ਹਰਸ਼ ਭਾਰਦਵਾਜ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਸਰ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਚੱਲ ਰਿਹਾ?
ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਹੀ ਖੁਸ਼ੀ ਦੀ ਗੱਲ ਆ ਜੀ, ਸੱਤਰਾਂ ਬਹੱਤਰਾਂ ਸਾਲਾਂ ਬਾਅਦ ਸਾਡੇ ਪਿੰਡ ਦਾ ਵਿਕਾਸ ਹੋਇਆ।
ਜੀ
ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਚੇਅਰਮੈਨ ਪੰਜਾਬ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਦੀ ਰਹਿਨਮਾਈ ਹੇਠ ਮੇਰੇ ਵੱਡੇ ਵੀਰ ਸ਼ੁਭਮ ਭਾਰਦਵਾਜ ਜੀ ਅਤੇ ਸਾਡੇ ਪੂਰੀ ਟੀਮ ਵੱਲੋਂ ਇਹ ਕੰਮ ਕਰਵਾ ਦਿੱਤਾ ਗਿਆ ਹੈ ਅਤੇ ਬਹੁਤ ਹੀ ਖੁਸ਼ੀ ਦੀ ਗੱਲ ਆ।
ਜੀ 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 ਜੀ
ਅੱਗੇ ਫੇਰ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਅਕਤੂਬਰ ਨੂੰ ਇਲੈਕਸ਼ਨ ਦਾ ਐਲਾਨ ਹੋਇਆ, ਤਾਂ ਜੇ ਜਿੱਤ ਪ੍ਰਾਪਤ ਕਰਦੇ ਆ ਤਾਂ ਪਿੰਡ ਦਾ ਵਿਕਾਸ ਹੋਰ ਵੇਖਿਓ ਤੁਸੀਂ ਬਣਦਾ ਕੀ ਇੱਥੇ।
ਜੀ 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 ਠੀਕ ਹੈ ਜੀ।
ਅੱਛਾ ਸਰ, ਜੇ ਤੁਹਾਨੂੰ ਪਿੰਡ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਦਿੱਤੀ ਜਾਂਦੀ ਹੈ ਤੇ ਆਉਣ ਵਾਲੇ ਤੁਸੀਂ ਪਿੰਡ ਦੇ ਵਿੱਚ ਅੱਗੇ ਲੱਗੇ ਹੋ, ਮੋਹਤਬਾਰ ਹੋ ਤੁਸੀਂ, ਜੇ ਤੁਹਾਨੂੰ ਸਰਪੰਚ ਦੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਕੀ ਕੰਮ ਕੀਤੇ ਜਾਣਗੇ ਗਰੀਬ ਲੋਕਾਂ ਦੇ ਤੁਹਾਡੇ ਇੱਧਰ ਪਿੰਡ ਦੇ ਵਿੱਚ ਜੋ ਆ ਇਹ ਕਾਫੀ ਪਛੜਿਆ ਹੋਇਆ ਏਰੀਆ ਪੈ ਜਾਂਦਾ, ਸਾਡਾ ਬਾਰਡਰ ਏਰੀਆ ਹਲਕਾ ਡੇਰਾ ਬਾਬਾ ਨਾਨਕ ਪੈ ਜਾਂਦਾ ਵਾ, ਔਰ ਆਪਾਂ ਸੀ ਐਮ ਸਾਹਿਬ ਦੇ ਅਗਾੜੀ ਕੋਈ ਅਪੀਲ ਕਰੀਏ ਤਾਂ ਜੋ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਨੇ ਅੱਜ ਦੀ ਜਨਰੇਸ਼ਨ ਆ ਉਹ ਨਸ਼ਿਆਂ ਦੇ ਵੱਸ ਪੈ ਰਹੀ ਆ, ਕੁਝ ਦੇਸ਼ਾਂ ਵਿਦੇਸ਼ਾਂ ਵੱਲ ਜਾ ਰਹੇ ਨੇ, ਜੇ ਕੋਈ ਇੰਡਸਟਰੀ ਚੇਅਰਮੈਨ ਲੱਗੇ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਕੋਈ ਇੰਡਸਟਰੀ ਪ੍ਰੋਵਾਈਡ ਕਰਵਾ ਦੇਣ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਤੇ ਜਿਹੜੇ ਬੇਰੁਜ਼ਗਾਰ ਲੋਕ ਨੇ ਉਹਨਾਂ ਦੀ ਬੇਰੁਜ਼ਗਾਰੀ ਦੂਰ ਹੋ ਸਕੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਕੀ ਕੀ ਕੰਮ ਕਰਵਾਓਗੇ, ਇੱਕ ਸਾਡੇ ਪਿੰਡ ਦੇ ਵਿੱਚ ਛੱਪੜ ਦਾ, ਚਲੋ ਹੁਣ ਤਾਂ ਮੋਟਰ ਪਾ ਕੇ, ਸਮਰਸੀਬਲ ਮੋਟਰ ਪਾ ਕੇ ਪਾਣੀ ਦਾ ਨਿਕਾਸ ਕਰਵਾਤਾ।
ਜੀ ਜੀ ਜੀ
ਇਹਨੂੰ ਵਧੀਆ ਢੰਗ ਦੇ ਨਾਲ ਪ੍ਰੋਜੈਕਟ ਬਣਾ ਕੇ ਸਾਈਡ ਦੇ ਵਿੱਚ ਵਰਕਿੰਗ ਗਰਾਊਂਡ ਬਣਾਵਾਂਗੇ ਤੇ ਇਹਦਾ ਮਤਲਬ ਕਿ ਇੱਕ ਨੰਬਰ ਦਾ ਕੰਮ ਕਰਵਾ ਕੇ ਦੇਵਾਂਗੇ ਪਿੰਡ ਨੂੰ।
ਜੀ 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 ਠੀਕ
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਇੱਥੇ ਗੱਲ ਚੱਲ ਰਹੀ ਹੈ ਕਿ ਕਲਾਨੌਰ ਦੇ ਵਿੱਚ ਇੱਕ ਇੰਡਸਟਰੀ ਦੇਣਗੇ, ਜੋ ਕਿ ਜਿਹੜੇ ਪਿੰਡ ਦੇ ਨੌਜਵਾਨ ਜਾਂ ਹਲਕੇ ਦੇ ਨੌਜਵਾਨ ਉੱਥੇ ਆਪਣਾ ਕੰਮ ਕਰਕੇ ਰੁਜ਼ਗਾਰ ਲੈ ਸਕਣਗੇ।
ਜੀ
ਮੈਡੀਕਲ
ਬਹੁਤ ਹੀ ਵਧੀਆ ਗੱਲ ਹੋਊਗੀ।
ਜੀ
ਅਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਡੀਕਲ ਕਾਲਜ ਵੀ ਆ ਰਿਹਾ ਅਤੇ
ਜੀ
ਬਣ ਰਿਹਾ।
ਸਾਡੀ ਮੰਗ ਆ, ਬਹੁਤ ਵਧੀਆ ਕੰਮ ਚਲੋ ਚੱਲ ਵੀ ਰਹੇ ਨੇ ਅਤੇ ਹੋਣਗੇ ਵੀ।
ਠੀਕ ਹੈ ਜੀ,
ਅਤੇ ਹਾਂਜੀ, ਅਤੇ ਨੌਜਵਾਨ ਪੀੜ੍ਹੀ ਲਈ ਬਹੁਤ ਵਧੀਆ ਕੰਮ ਹੋਊਗਾ ਕਿ ਇੰਡਸਟਰੀ ਮਿ ਬਣ ਜਾਏਗੀ ਅਤੇ ਸਾਰਿਆਂ ਦਾ ਜੋ ਰੁਜ਼ਗਾਰ ਚੱਲੂਗਾ।
ਸਰਕਾਰ ਅੱਗੇ ਮੰਗ ਆ ਵੀ ਨਸ਼ਾ ਮੁਕਤ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਅੱਛਾ, ਦੇ ਵਿੱਚ ਕਾਫੀ ਸਮੇਂ ਤੋਂ ਗਲੀਆਂ ਨਾਲੀਆਂ ਖਰਾਬ ਸੀਗੀਆਂ, ਹੁਣ ਕਿਸ ਸਰਕਾਰ ਦੀ ਬਦੌਲਤ ਕੰਮ ਕਾਜ ਸ਼ੁਰੂ ਹੋਏ ਨੇ ਜਾਂ ਪਹਿਲੀਆਂ ਸਰਕਾਰਾਂ ਨੇ ਕੀ ਕੰਮ ਕਾਰ ਕੀਤੇ, ਹੁਣ ਕੀ ਹੋਏ?
ਵੇਖੋ, ਭਗਵੰਤ ਮਾਨ ਨੇ ਜਿਹੜੀ ਇਹ ਗਲੀਆਂ ਨਾਲੀਆਂ ਵਾਸਤੇ ਜਿਹੜਾ ਵਾ ਖਰਚ ਕਰ ਰਹੇ ਨੇ ਤੇ ਬਹੁਤ ਵਧੀਆ ਕਰ ਰਹੇ ਨੇ।
ਜੀ
ਆਹ ਸਾਡੇ ਬਾਬਾ ਰਾਊ ਜੀ ਦੀ ਜਗ੍ਹਾ ਵਾ ਤੇ ਇੱਥੋਂ ਦੀ ਸਾਰਾ ਪਿੰਡ ਹੀ ਹਿਸਾਬ ਨਾਲ ਖਤਰਾਮਾ ਪਿੰਡ ਆ ਤੇ ਬਾਬਾ ਰਾਊ ਦੇ ਆਉਂਦੇ ਨੇ ਮੱਥਾ ਟੇਕਣ ਵਾਸਤੇ ਸਵੇਰੇ ਵੀ ਸ਼ਾਮੀ ਵੀ, ਤੇ ਮੱਥਾ ਟੇਕਣ ਵਾਸਤੇ ਜਗ੍ਹਾ ਵੀ ਉਹਨਾਂ ਨੂੰ ਨਹੀਂ ਮਿਲਦੀ ਲੰਘਣ ਵਾਸਤੇ, ਇੰਨਾ ਪਾਣੀ ਸੀ ਹਿਸਾਬ ਨਾਲ, ਦੋ ਦੋ ਢਾਈ ਢਾਈ ਫੁੱਟ ਇਹ ਗਲੀ ਦੇ ਵਿੱਚ ਪਾਣੀ ਚੜ੍ਹ ਜਾਂਦਾ ਸੀ।
ਜੀ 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 ਜੀ
ਤੇ ਇਹ ਕਰਕੇ ਇਹਨਾਂ ਦੀ ਜਿਹੜਾ ਭਾਰਤਵਾਜ ਆ ਹੈਗਾ ਵਾ, ਉਹਦੀ ਦੇਣ ਆ ਜਿਹੜਾ ਅੱਗੇ ਹੋ ਕੇ ਤੇ ਕੰਮਾਂ ਨੂੰ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਕਰ ਰਿਹਾ ਵਾ।
ਜੀ ਜੀ
ਇਹ ਕਰਕੇ ਵੇਖੋ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ ਹੀ, ਠੀਕ ਆ।
ਜੀ ਜੀ ਜੀ
ਜਿੰਨੀਆਂ ਵੀ ਗਲੀਆਂ ਨਾਲੀਆਂ ਸਾਰੀਆਂ ਬਣਦੀਆਂ ਨੇ ਤੇ ਆਪਣੇ ਪੂਰੇ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਨੌਜਵਾਨ ਪੀੜ੍ਹੀ ਆ ਤੇ ਕੋਈ ਗੱਲ ਨਹੀਂ, ਉਹ ਅੱਗੇ ਵਧਣ ਵਾਸਤੇ ਠੀਕ ਆ ਉਹ।
ਠੀਕ ਹੈ ਜੀ, ਧੰਨਵਾਦ ਸਰ। ਅੱਛਾ ਸਰ, ਕੀ ਜੀ ਅੱਜ ਆਪਾਂ ਤੁਹਾਨੂੰ ਉਹ ਦ੍ਰਿਸ਼ ਵਿਖਾਉਣ ਜਾ ਰਹੇ ਹਾਂ ਜਿੱਥੇ ਕਿ ਛੱਪੜ ਦਾ ਪਾਣੀ ਜੋ ਆ ਅੱਜ ਕਢਾਇਆ ਜਾ ਰਿਹਾ ਹੈ। ਬਲਾਕ ਪ੍ਰਧਾਨ ਸ਼ੁਭਮ ਭਾਰਦਵਾਜ ਜੀ ਵੱਲੋਂ ਪਿੰਡ ਦੀ ਸਫਾਈ ਜੋ ਕਰਾਈ ਜਾ ਰਹੀ ਹੈ, ਖੁਦ ਮੋਟਰ ਮਾਟਰ ਪਵਾਈ ਹੈ ਜੋ ਸਮਰਸੀਬਲ, ਤੇ ਜੋ ਆ ਕੇ ਪੈਲੀਆਂ ਨੂੰ ਵੇਖੋ ਜੀ ਦੇਤਾ ਪਾਣੀ ਵੀ ਕੀ ਨਾਲੇ ਦੇ ਵੀ ਕਿਸੇ ਵੀ ਪਿੰਡ ਦੇ ਵਾਸੀ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਜੋ ਕਿ ਇੱਥੇ ਰੋਡ ਦੇ ਉੱਤੋਂ ਲੰਘਣ ਨੂੰ ਬਹੁਤ ਹੀ ਆ ਵੇਖੋ ਖੁਦ ਲਾਗੇ ਸਕੂਲ ਆ ਇੱਕ, ਬੱਚਿਆਂ ਨੂੰ ਆਉਣ ਜਾਣ ਦੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਔਰ ਉੱਥੇ ਇੱਕ ਚਰਚ ਪੈ ਜਾਂਦਾ ਜੇ ਤੇ ਇੱਧਰਲੇ ਪਾਸੇ ਕਬਰਾਂ ਦਾ ਰਸਤਾ ਵਾ, ਤੇ ਇਹ ਰਸਤਾ ਜੋ ਆ ਕਿ ਪਹਿਲਾਂ ਇਹਨਾਂ ਨੇ ਸਹੀ ਕਰਾਉਣ ਦਾ ਸੋਚਿਆ ਕਿ ਹਾਂ ਕਿ ਜਿਹੜਾ ਟਾਈਮ ਟੂ ਟਾਈਮ ਜੋ ਆ ਕੰਮ ਹੋ ਸਕੇ ਔਰ ਪਿੰਡ ਦਾ ਵਿਕਾਸ ਹੋ ਸਕੇ। ਮੈਂ ਆਪਣੇ ਕੈਮਰਾਮੈਨ ਜੀ ਨੂੰ ਕਹਾਂ, ਕੈਮਰਾਮੈਨ ਜੀ ਮਾੜੀ ਜਿਹੀ ਇੱਧਰ ਝਾਤੀ ਮਰਾਓ, ਵੇਖੋ ਜੀ ਛੱਪੜ ਦੇ ਵਿੱਚ ਮੋਟਰ ਪਵਾ ਦਿੱਤੀ ਗਈ ਔਰ ਪਿੰਡ ਦਾ ਨਿਕਾਸ ਜੋ ਆ ਉਹ ਬਹੁਤ ਹੀ ਜਲਦੀ ਜਲਦੀ ਚੱਲ ਰਿਹਾ ਕਿ ਜਲਦ ਤੋਂ ਜਲਦ ਜੋ ਪਿੰਡ ਆ ਇੱਕ ਚੰਗਾ ਬਣ ਸਕੇ ਔਰ ਸਾਫ ਸੁਥਰਾ ਪਿੰਡ ਬਣ ਸਕੇ।
ਆਹੋ ਦੋ ਸਵੇਰੇ ਨੌ ਵਜੇ ਸੱਦ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਔਰ ਇਹਨਾਂ ਦਾ ਕਹਿਣਾ ਹੈ ਕਿ ਆਪਾਂ ਹੁਣ ਇੱਥੇ ਪਿੰਡ ਦੇ ਆਲੇ ਦੁਆਲੇ ਕੁਝ ਬੂਟੇ ਵੀ ਲਵਾਏ ਜਾਣਗੇ ਔਰ ਕੁਝ ਲਾਈਟ ਦਾ ਵੀ ਕੁਝ ਪ੍ਰਬੰਧ ਕੀਤਾ ਜਾਵੇਗਾ।
ਸਰਪੰਚ ਸਾਹਿਬ, ਸਵੇਰੇ ਨੌ ਵਜੇ ਪਹੁੰਚ ਜਿਓ ਸਾਡੇ ਕੋਲ, ਕੰਮ ਕਰਕੇ ਗਿਆਰਾਂ ਬਾਰਾਂ ਵਜੇ।
ਤੇ ਸਾਡੇ ਨਾਲ ਬਲਾਕ ਪ੍ਰਧਾਨ ਸ਼ੁਭਮ ਭਾਰਦਵਾਜ ਜੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਭਾਜੀ ਆਹ ਛੱਪੜ ਦਾ ਜਿਹੜਾ ਤੁਸੀਂ ਪਾਣੀ ਕਢਾਉਂਦੇ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਕਢਾਉਂਦੇ?
ਸਰ, ਇਹਨਾਂ ਨੂੰ ਹੋ ਗਏ ਆ ਕੋਈ ਅੱਠ ਨੌ ਦਿਨ ਹੋ ਗਏ ਪਾਣੀ ਕੱਢਦੇ ਨੂੰ, ਅਜੇ ਵੀ ਬਹੁਤ ਮਤਲਬ ਵਿਕਾਸ ਹੋਣ ਵਾਲਾ ਆ ਤੇ ਬਾਕੀ ਆਪਾਂ ਵਿਕਾਸ ਕਰਾਉਂਦੇ ਪਏ।
ਜੀ
ਹੁਣ ਵੇਖੋ ਸੱਤਰਾਂ ਸਾਲਾਂ ਦਾ ਗੰਦ ਹੌਲੀ ਹੌਲੀ ਕੰਪਲੀਟ ਹੋਣਾ ਆ, ਠੀਕ ਆ।
ਜੀ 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 ਜੀ
ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਚੱਲ ਰਿਹਾ ਆ।
ਜੀ
ਅੱਗੇ ਤੋਂ ਮੈਂ ਬਹੁਤ ਵਧੀਆ ਸਫਾਈ ਕਰਾ ਕੇ ਇਹਦੀ ਵਲਗਣ ਚਾਰ ਦੀਵਾਰੀ ਕਰਾ ਕੇ ਛੱਪੜ ਦੀ ਨਿਕਾਸ ਕਰ ਦਾਂਗੇ।
ਜੀ ਠੀਕ ਹੈ ਜੀ, ਧੰਨਵਾਦ।
ਆ ਆਉਂਦੀ।
ਅੱਛਾ ਸਰ, ਪਿੰਡ ਵਾਸੀਆਂ ਨੂੰ ਕੀ ਕਰ ਚਾਲੂ ਕਰਿਓ।
ਚਾਲੂ ਆ।
ਅੱਛਾ ਸਰ, ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਜਿਵੇਂ ਛੱਪੜਾਂ ਦੇ ਵਿੱਚ ਰੂੜੀ ਨਾ ਸੁੱਟੋ, ਹਨਾ, ਕਿ ਤਾਂ ਜੋ ਕਿ ਗੰਦ ਜਿਹੜਾ ਵਾ ਘੱਟ ਸਕੇ ਤੇ ਛੱਪੜ ਜਿਹੜਾ ਵਾ ਉਹ ਪੂਰਨ ਤੋਂ ਬਚ ਸਕੇ, ਹਨਾ, ਇਹ ਚੀਜ਼ ਦੀ ਗਾੜੀ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਵੇਖੋ ਜੀ, ਪਿੰਡ ਵਾਸੀਆਂ ਨੂੰ ਮੈਂ ਇਹ ਅਪੀਲ ਤੇ ਕਰਨਾ ਚਾਹੁੰਦਾ ਹਾਂ ਕਿ ਛੱਪੜ ਨੂੰ ਪੂਰਿਆ ਨਾ ਜਾਵੇ, ਕੂੜਾ ਨਾ ਸੁੱਟਿਆ ਜਾਵੇ ਵਿੱਚ, ਇਹਦੀ ਸਫਾਈ ਰੱਖੀ ਜਾਵੇ।
ਜੀ
ਜਿਹੜੇ ਟੋਏ ਮਿਲੇ ਸਰਕਾਰੀ, ਉਹਦੇ ਵਿੱਚ ਆਪਣਾ ਕੂੜਾ ਕਰਕਟ ਸੁੱਟਿਆ ਜਾਵੇ।
ਜੀ
ਤੇ ਬਾਕੀ ਇੱਥੇ ਗਰੀਬ ਲੋਕ ਨੇ, ਇੱਕ ਘਰ ਵਿੱਚ ਪੰਜ ਪੰਜ ਮੁੰਡੇ ਆ ਲੋਕਾਂ ਦੇ, ਠੀਕ ਹੈ ਨੇ।
ਜੀ
ਅਸੀਂ ਇਹ ਸਰਕਾਰ ਅੱਗੇ ਅਪੀਲ ਕਰਦੇ ਵੀ ਇਹਨਾਂ ਨੂੰ ਜਿਹੜੇ ਪਲਾਟ ਸਾਡੀ ਸਰਕਾਰੀ ਜ਼ਮੀਨ ਦੇ ਵਿੱਚ ਦਿੱਤੇ ਜਾਣ, ਜਿਹਦੇ ਨਾਲ ਛੱਪੜ ਦਾ ਮਤਲਬ ਪੂਰਨਾ ਬਚਾਅ ਹੋ ਸਕੇ, ਕਿਉਂਕਿ ਬਹੁਤ ਹੀ ਗਰੀਬ ਲੋਕ ਨੇ ਇੱਥੇ, ਠੀਕ ਹੈ ਜੀ।
ਜੀ ਜੀ ਜੀ
ਮੈਂ ਸਰਕਾਰ ਅੱਗੇ, ਸਰਦਾਰ ਭਗਵੰਤ ਸਿੰਘ ਮਾਨ ਅੱਗੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਸਾਡੇ ਪਿੰਡ ਦੇ ਗਰੀਬ ਲੋਕ, ਇਹਨਾਂ ਨੂੰ ਘਰ ਪਲਾਟ ਬਣਾ ਕੇ।
ਜੀ ਜੀ ਸਰ, ਤੁਹਾਡੇ ਪਿੰਡ ਦੀ ਪੰਚਾਇਤੀ ਪੈਲੀ ਕਿੰਨੀ ਆ? ਪੰਚਾਇਤੀ ਪੈਲੀ ਦੇ ਵਿੱਚ ਕੁਝ ਗਰੀਬਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਣ ਤਾਂ ਜੋ ਕਿ ਉਹਨਾਂ ਦੀਆਂ ਘਰਾਂ ਦੀਆਂ ਸਮੱਸਿਆ ਜਿਹੜੀਆਂ ਉਹ ਹੱਲ ਹੋ ਸਕਣ।
ਵੇਖੋ, ਸਾਡੇ ਪੰਚਾਇਤ ਦੀ ਰਊਵਾਲ ਦੀ ਵੀਹ ਇੱਕੀ ਕਿੱਲੇ ਸਰਕਾਰੀ ਪੈਲੀ ਹੈ ਪੰਚਾਇਤ ਦੀ, ਠੀਕ ਹੈ ਜੀ।
ਜੀ
ਤੇ ਆਪਾਂ ਇਹੋ ਹੀ ਅਪੀਲ ਕਰਨ ਦੇ ਹਾਂ ਕਿ ਗਰੀਬਾਂ ਨੂੰ ਪਲਾਟ ਦਿੱਤੇ ਜਾਣ।
ਜੀ ਜੀ
ਅਸੀਂ ਜਿਹੜੇ ਲੋਕਾਂ ਦੇ ਨਾਲ ਆ ਤੇ ਜਿਹੜੇ ਗ- ਲੋਕ ਨੇ ਸਾਡੇ ਨਾਲ ਆ, ਇਸ ਕਰਕੇ ਅਸੀਂ ਬਹੁਤ ਵਧੀਆ ਵਿਕਾਸ ਕਰਾ ਰਹੇ ਹਾਂ ਪਿੰਡ ਵਿੱਚ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ, ਧੰਨਵਾਦ।
ਹਰਸ਼ ਭਾਰਦਵਾਜ ਜੀ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਿੰਡ ਦੇ ਸਮੱਸਿਆ ਜਿਹੜੀਆਂ ਤੁਹਾਡੇ ਵੱਲੋਂ ਹੱਲ ਕੀਤੀਆਂ ਜਾ ਰਹੀਆਂ ਨੇ? ਸਰਕਾਰ ਨੇ ਇਸ ਵਾਰ ਰਿਕਾਰਡ ਕਾਇਮ ਕਰ ਦਿੱਤਾ ਕਿ ਹਲਕਾ ਡੇਰਾ ਬਾਬਾ ਨਾਨਕ ਦਾ ਇੱਕ ਰਊਵਾਲ ਇਹੋ ਜਿਹਾ ਪਿੰਡ ਸੀਗਾ ਕਿ ਜਿੱਥੇ ਕਿ ਗਲੀਆਂ ਨਾਲੀਆਂ ਦੇ ਵਿੱਚ ਲੰਘਣ ਤੋਂ ਲੋਕ ਡਰਦੇ ਸੀ, ਕੋਈ ਰਿਸ਼ਤੇਦਾਰ ਵੀ ਨਹੀਂ ਸੀ ਆਉਂਦਾ ਪਿੰਡ ਦੇ ਵਿੱਚ ਕਿ ਲਿਬੜਨਾ ਹੀ ਆ ਜਾ ਕੇ। ਇਹ ਗੱਲ ਮੇਰੀ ਪਹਿਲੀ ਇੰਟਰਵਿਊ 'ਚ ਵੀ ਹੋਈ ਸੀ, ਤੁਹਾਡੇ ਪਿੰਡ ਵਾਲਿਆਂ ਦਾ ਪੱਖ ਲਿਆ ਸੀ ਮੈਂ। ਤੇ ਸਰ ਕੀ ਕਹਿਣਾ ਚਾਹੋਗੇ ਇਸ ਬਾਰੇ ਤੇ?
ਵੇਖੋ ਜੀ, ਕਈ ਵਾਰ ਤਾਂ ਹਾਸਾ ਆ ਜਾਂਦਾ, ਜਿੰਨੀ ਇੱਥੇ ਗ੍ਰਾਂਟ ਆਈ ਸੀ ਨਾ ਅਠਾਨਵੇਂ ਲੱਖ ਰੁਪਈਆ, ਜੇ ਉਹ ਲੱਗੀ ਹੁੰਦੀ ਤਾਂ ਅੱਜ ਪਿੰਡ ਰਾਊਵਾਲ ਦੀ ਨੁਹਾਰ ਕੁਝ ਹੋਰ ਹੋਣੀ ਸੀ।
ਜੀ ਜੀ।
ਦੇਖੋ, ਚਲੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਈ ਵਾਰ ਟਰੈਕਟਰਾਂ ਨਾਲ ਪਾਣੀ ਕੱਢਿਆ, ਨਹੀਂ
ਜੀ।
ਇਹ ਇਹ ਕਈਆਂ ਥਾਵਾਂ ਤੋਂ ਬਿਲਕੁਲ ਨਾ
ਕੰਮ ਸੂਤਰ ਆਉਂਦਾ, ਕਿਉਂਕਿ
ਜੀ।
ਜਿੰਦਬਾਜੀ ਨਾਲ ਉਹਨਾਂ ਨੇ ਵੱਢੀ ਸੀ ਸੜਕ ਦੇ ਲਾਗ ਲਾਗ
ਮੀ ਬਾਰਿਸ਼ ਵੀ ਹੋ ਜਾਂਦੀ ਨੇ ਸਾਉਣ ਦੇ ਮਹੀਨੇ ਦੇ ਵਿੱਚ,
ਸੜਕ ਤੇ
ਉਹਨਾਂ ਨੇ।
ਜੀ।
ਬਥੇਰੀ ਆ, ਜਿੰਨੀ ਪੱਟੀ ਇੱਧਰ ਆਉਣੀ ਜੇ
ਤਾਂ ਪਾਣੀ ਵੀ ਜਲ ਸਪਲਾਈ ਵਾਲੀ ਜਿਹੜੀਆਂ ਟੂਟੀਆਂ ਚੱਲਦੀਆਂ ਨੇ
ਨਾ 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 ਨਾ, ਵੇਖੀ ਤੇ ਸਹੀ, ਕਈਆਂ
ਜੀ।
ਉਹਨਾਂ ਦਾ ਪਾਣੀ ਬੜਾ ਆ ਜਾਂਦਾ।
ਥਾਵਾਂ ਤੇ ਨਾਲੀ ਲੱਗੀ ਹੈ।
ਤਾਂ ਹੁਣ
ਜੀ।
ਪਰ ਹੁਣ ਜਿੰਨਾ ਬਚਾਇਆ ਫੀਤਾ ਮਾਰ ਕੇ ਉਸ ਹਿਸਾਬ ਨਾਲ ਕੰਧ ਚੜਾ ਦਈਏ, ਸੋਹਣਾ ਲੱਗੂਗਾ
ਸੱਤ ਐਚ ਪੀ ਦੀ ਮੋਟਰ ਪਾਈ ਹੈ, ਸਮਰਸੀਬਲ ਪੰਪ,
ਜੀ।
ਸਾਫ਼।
ਉਹਦੇ ਨਾਲ ਇਹ ਆ ਕਿ ਖੇਤਾਂ ਦੇ ਵਿੱਚ ਪਾਣੀ ਕੱਢ ਦਈਦਾ।
ਬਾਅਦ 'ਚੋਂ ਮੰਡੀ ਬੋਰਡ ਨੂੰ ਕਹਿੰਦੇ
ਤਾਂ
ਜੀ।
ਵੀ ਇਹਨੂੰ ਸੜਕ ਬਣਾ ਦਿਓ ਹਨਾ, ਉੱਚੀ ਕਰਕੇ।
ਵੇਖੋ ਅੱਗੇ ਪਾਣੀ ਜਿਹੜਾ ਸੀ ਉਹਦਾ ਲੈਵਲ ਮਤਲਬ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ
ਹਾਂ ਹਾਂ, ਉੱਚੀ ਕਰਕੇ ਸੜਕ ਬਣਾਤੀ ਤੇ ਪਾਣੀ ਪਿੱਛੇ ਨੂੰ ਚੱਲ ਜਾਣਾ ਸੀ ਜੇ
ਜੀ।
ਤੇ ਲੋਕਾਂ ਦੇ
ਇਹਨਾਂ ਕੰਮ ਕਰਨਾ।
ਮੋਟਰ ਅਸੀਂ ਪਾਈ ਆ, ਪੈਪ ਲਿਆਉਣੇ ਪੈਲੀਆਂ ਚ ਪਾ ਦੇਣੇ
ਘਰ ਨੀਵੇਂ ਸੀ ਤੇ ਛੱਪੜ ਉੱਚਾ ਹੋ ਗਿਆ।
ਜੀ।
ਹੁਣ ਪੰਜ ਪੰਜ ਫੁੱਟ ਜਿਹੜਾ ਪਾਣੀ ਥੱਲੇ ਚਲ ਗਿਆ।
ਆਹੋ। ਖਰਚਾ ਕਿੰਨਾ ਕੋ ਪੰਜਾਹ ਹਜ਼ਾਰ ਦਾ ਹੋਣਾ ਬਸ,
ਜੀ।
ਠੀਕ ਹੈ ਜੀ।
ਤੇ
ਤੇ ਪੱਕਾ ਕੰਮ
ਬਾਕੀ
ਸਰ, ਜੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਜਿਵੇਂ ਕਿ ਆਹ ਛੱਪੜ ਦੇ ਵਿੱਚ ਬੂਟੀ ਬਹੁਤ ਆ, ਤੇ ਜੇ ਤੁਸੀਂ ਕੋਈ ਸਰਕਾਰ
ਚੱਲ ਜੇ ਉਹ ਤੇਰੀ ਪਾਸ ਹੋਏ ਨਾ, ਪੰਦਰਾਂ ਲੱਖ ਰੁਪਈਆ ਨਹੀਂ ਲੱਗਣਾ।
ਪੰਦਰਾਂ ਦਾ ਲੱਗਣਾ ਭਾ, ਪੈਪ ਲਿਆਉਣੇ ਆ ਦੂਜੇ ਪਾ ਕੇ ਲੱਖ ਪੰਜਾਹ ਵੀਹ।
ਅੱਗੇ ਅਪੀਲ ਕਰੋ ਕਿ ਚਾਹੇ ਤੁਸੀਂ ਸੈਕਟਰੀ ਸਾਹਿਬ ਨਾਲ ਗੱਲਬਾਤ ਕਰਕੇ ਤੇ ਜੇ ਆਹ ਬੂਟੀ ਵੀ ਵਿੱਚੋਂ ਕਢਾਈ ਜਾਵੇ ਤੇ ਸਾਰਾ ਹੀ ਸਾਫ਼ ਸੁਥਰਾ ਹੋ ਜਾਏਗਾ ਕਰੀ ਮਾਹੌਲ। ਹਾਂ
ਬਾਈ ਪਲਾਸਟਿਕ ਪਲਾਸਟਿਕ ਦਾ ਜਿਹੜਾ ਮੋਟਾ ਪਾ ਦਾਂਗੇ ਪੈਪ
ਵੇਖੋ ਜੀ, ਹੁਣ ਅੱਗੇ ਜਦੋਂ ਪੰਚਾਇਤ ਬਣੇਗੀ
ਨਹੀਂ ਨਹੀਂ, ਜਿੱਦਾਂ
ਜੀ।
ਤਾਂ ਇਹ ਬੂਟੀ ਨੂੰ ਚੁਕਾ ਕੇ ਸਾਈਡਾਂ 'ਤੇ ਮਿੱਟੀ ਪਵਾ ਕੇ ਇਹਦੇ ਵਿੱਚ ਸਾਈਡ ਦੇ ਵਿੱਚ ਕੋਈ ਮਤਲਬ
ਮੈਂ ਵੀ ਦੱਸਿਆ ਸੀ ਨਾ, ਉਹ ਸਵਾ ਬਾਰ ਕਨੈਕਸ਼ਨ ਲੈ ਲੈਣ ਪੰਚਾਇਤ ਦਾ, ਸਮਝੇ ਨਾ ਗੱਲ?
ਕਣਕਾਂ ਚ ਕਿਸੇ ਨੇ ਕਦੀ ਨੀ ਪੈਪ
ਉਹ ਤੁਰਨ ਫਿਰਨ ਵਾਸਤੇ ਜਗ੍ਹਾ ਬਣਾਵਾਂਗੇ ਤੇ ਇਹਦੇ ਵਿੱਚ ਜੋ ਦੋ
ਜੀ।
ਨਹੀਂ ਨਹੀਂ, ਸਿੱਧਾ ਵਿਗੇ ਥਾਂ 'ਚ ਮੈਂ ਕਿਹਾ
ਡਰਮ ਬਣਨਗੇ, ਜਿਹੜਾ ਪਾਣੀ ਇਹਦੇ ਚੋਂ
ਜੋ ਆ ਕੇ ਚਾਰ ਦੀਵਾਰੀ ਪਿੰਡ ਦੀ ਕੀਤੀ ਜਾਵੇਗੀ
ਹੁਣ ਇਹਦਾ ਛੱਪੜ ਦਾ ਆਹ ਹਾਲ ਕਰਨਾ ਵੀ
ਬਸ
ਹਨਾ।
ਸੁੱਟਣ ਥੋੜੀ ਦੇਣਾ।
ਬਸ
ਪੰਚਾਇਤ ਆ
ਜੀ।
ਭਾਜੀ ਪਰਲਾ ਕਿੰਨਾ ਗਿਆ ਵਾ?
ਤਾਂ ਜੋ ਕੋਈ ਗੰਦ ਨਾ ਵਿੱਚ ਸੁੱਟ ਸਕੇ, ਨਾ ਕੋਈ ਇਹਨੂੰ ਛੱਪੜ ਨੂੰ ਪੂੜ ਸਕੇ।
ਭਾਜੀ ਪਰਲਾ ਕਿੰਨਾ ਗਿਆ?
ਝੋਨੇ ਵਾਲੀ ਤੇ ਜਾਣਾ, ਜਦੋਂ
ਜੀ
ਠੀਕ ਹੈ ਜੀ।
ਮਰਜ਼ੀ ਜਾ ਸਕਦਾ, ਕੋਈ
ਜੀ ਜੀ।
ਇਹ ਸਭ ਤੋਂ ਵਧੀਆ ਕਦਮ ਹੋਏਗਾ ਤੇ ਇਹਦਾ ਜਿਹੜਾ ਪਾਣੀ ਢੋਲਾਂ ਦੇ ਵਿੱਚ ਜਾਊਗਾ, ਉਹ ਫਿਰ ਬਾਹਰ ਜਿੱਦਾਂ ਓਵਰ ਹੋ ਜਾਏਗਾ, ਉਹ ਚਲੋ ਜ਼ਮੀਨ ਦੇ ਵਿੱਚ ਕਰਦੇ ਹੁੰਦੇ ਨੇ ਬੋਰ, ਤੇ ਉਹ ਪਾਣੀ ਜਿਹੜਾ ਥੱਲੇ ਜਾਊਗਾ।
ਗੱਲ ਨਹੀਂ। ਪੈਲੀ ਮੈਂ ਕਿਹਾ ਸਰਕਾਰ ਗਾੜੀ, ਮੇਰੀ ਗੱਲ ਸੁਣ ਭਾਜੀ, ਤੁਸੀਂ ਜ਼ਿਮੀਂਦਾਰ ਜੇ, ਕਿੰਨੇ ਫੁੱਟ ਥੱਲੇ ਜ਼ਿਮੀਂਦਾਰ ਉਤਰ ਕਰ ਸਕਦਾ ਥੱਲੇ ਸਰਕਾਰ ਦੇ?
ਠੀਕ ਹੈ ਜੀ।
ਜੀ ਜੀ ਜੀ।
ਬਾਕੀ ਬਹੁਤ ਵਧੀਆ ਕੰਮ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਕਰ ਰਹੇ ਨੇ,
ਸਰਕਾਰ ਦਾ ਐਕਸ਼ਨ ਆਉਂਦਾ ਵਾ ਜੇ ਦੂਜੇ ਪਿੰਡ ਦੀ ਪੈਲੀ ਹੋਵੇ।
ਜੀ।
ਤੁਸੀਂ ਛੱਡੋ, ਮੈਂ ਕਨੈਕਸ਼ਨ ਕਨੈਕਸ਼ਨ ਡਾਇਰੈਕਟ ਬੱਤੀ ਚੱਲਣ ਡਈ, ਬਿੱਲ ਕੋਈ ਹੈ ਨਹੀਂ, ਮੈਂ ਤੁਹਾਨੂੰ ਦੱਸਦਾ।
ਅੱਗੇ ਵੀ ਕਰ। ਉਹਨਾਂ ਨੇ ਪਿੰਡ ਰਾਊਵਾਲ ਦੇ ਵਿੱਚ ਵੀਹ ਲੱਖ ਰੁਪਏ ਦੀ ਗ੍ਰਾਂਟ ਹੁਣ ਭੇਜੀ ਆ,
ਮੇਰਾ ਇਰਾਦਾ ਪਲਾਸਟਿਕ ਦਾ ਮੋਟਾ ਦਸ ਦਾ
ਜੀ।
ਤੇ ਜੋ ਕਿ ਗਲੀਆਂ ਬਣਡੀਆਂ ਨੇ, ਤਾਂ ਪਾਣੀ ਦਾ ਮੋਟਰ ਪੈ ਗਈ ਆ, ਜਿਹੜਾ ਹੋਰ ਇੱਕ ਅੱਧਾ ਕੰਮ ਉਹ ਵੀ ਬਣ ਜਾਣਾ।
ਪੈਪ ਲਿਆਇਆ ਪੰਦਰਾਂ ਦਾ ਹਨਾ, ਤੇ ਪਾ ਕੇ ਇੱਧਰ ਨੂੰ ਨੱਕਾ ਲਾ ਦੇਣਾ, ਉੱਧਰ ਨੂੰ ਪਾ ਕੇ ਨੱਕਾ ਲਾ ਦੇਣਾ, ਕੰਧ ਵੀ ਸਾਫ਼ ਕਰ ਦੇਣਾ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਤੇ ਬਾਕੀ
ਆਪੇ ਖੋਲ੍ਹਾ ਕਰਨਾ ਮੈਂ
ਬਸ ਠੀਕ ਹੈ,
ਬਾਕੀ ਜੀ ਸਾਡੇ ਵੱਡੇ ਵੀਰ ਓਂਕਾਰ ਸਿੰਘ ਪੱਤਰਕਾਰ ਜੀ, ਇਹਨਾਂ ਨੇ ਵੀ ਚਲੋ ਬਹੁਤ ਵੀਡੀਓ ਇੱਥੇ
ਠੀਕ ਹੈ ਨਾ।
ਧੰਨਵਾਦ।
ਔਨਲਾਈਨ ਔਨਲਾਈਨ ਕਰਕੇ ਸਰਕਾਰ ਤੱਕ ਆਵਾਜ਼ ਪਹੁੰਚਾਈ ਸੀ, ਜਿਹਦੇ ਵਿੱਚ ਸਰਕਾਰ ਨੇ ਇਹਨੂੰ ਚੀਜ਼ ਨੂੰ
ਉਹ ਉੱਥੇ ਕਹਿਣ ਡਿਆ ਆਪਣਾ ਰਾਜੂ ਨੇ ਉਹ ਕਰਤਾ ਜੀ ਨੇ।
ਉਹ ਗਲੀ ਦਾ ਕਰਾ ਲੈਣਾ ਸੀ ਸਾਡਾ ਵੀ ਕੋਈ ਥੋੜਾ ਜਿਹਾ ਹੈਗਾ ਲੱਗੂ ਨੰਬਰ ਮੈਨੂੰ ਹੈਂ ਆਹੋ ਵੇਖਾਂਗੇ।
ਦੇਖਦਿਆਂ ਪਿੰਡ ਦੇ ਵਿੱਚ ਗ੍ਰਾਂਟ ਦਿੱਤੀ, ਜਿਸ ਕਰਕੇ ਅੱਜ ਪਿੰਡ ਦਾ ਬਹੁਤ ਵਧੀਆ ਵਿਕਾਸ ਹੋ ਰਿਹਾ ਹੈ। ਅੱਗੇ ਤਾਂ ਸਕੂਲ ਆ ਲਾਗੇ, ਸਰਕਾਰੀ ਸਕੂਲ ਆ,
ਤੈਨੂੰ ਤੂੰ ਤੇ ਬਿਨਾਂ ਇਹ ਤੇ ਹਫ਼ਤਾ ਹੋ ਗਿਆ ਕਹਿੰਦਾ ਮੈਂ
ਜੀ।
ਨਹੀਂ
ਆਉਣਾ,
ਜਿਹੜੇ ਬੱਚੇ ਵੀ ਜਾਂਦੇ ਹੁੰਦੇ
ਆਇਆ ਜਾਂਦਾ
ਹੁਣ ਬੰਦਾ ਨਹੀਂ ਨਾ ਗਿਆ।
ਸੀ ਉਹਨਾਂ ਦੇ ਵਿਚਾਰਿਆਂ ਦੇ ਜਿਹੜੇ ਬੂਟ ਵਰਦੀਆਂ ਵੀ ਗਿੱਲੀਆਂ ਹੋ ਜਾਂਦੀਆਂ ਛੱਪੜ ਦੇ ਪਾਣੀ ਨਾਲ।
ਨਹੀਂ ਆਇਆ ਜਾਂਦਾ ਇਹਦੇ ਵਾਲੀ ਵੀ ਬਣਨੀ ਆ, ਤੁਹਾਡੇ ਵਾਲੀ ਵੀ ਬਣਨੀ ਆ।
ਹੁਣ ਵੇਖੋ ਹੌਲੀ ਹੌਲੀ ਜਾ ਕੇ ਬਹੁਤ ਇੱਥੇ ਵਧੀਆ ਸਫਾਈ ਕਰਾ ਦਾਂਗੇ, ਬੂਟੇ ਲਵਾ ਦਾਂਗੇ।
ਆਹ ਪੰਦਰਾਂ ਤਰੀਕ ਨੂੰ ਇਲੈਕਸ਼ਨ ਆ ਗਈ ਆ, ਉਹ ਨਾਕਾ ਲੱਗ ਗਿਆ, ਸਮਝ ਗਏ ਨਾ ਗੱਲ?
ਬਾਕੀ ਤੁਹਾਡਾ ਬਹੁਤ ਧੰਨਵਾਦ ਜਿਹੜੇ ਸਾਡੇ Fastway Sandesh ਦੇ ਤੁਸੀਂ ਪੱਤਰਕਾਰ ਸਾਡੀਆਂ ਆਵਾਜ਼ਾਂ ਉੱਥੋਂ ਤੱਕ ਪਹੁੰਚਾਈਆਂ,
ਬਣ ਕੇ ਨਾਲ ਹੀ ਮੋਹਰ ਕੋਲ ਹੋਣੀ ਆ ਮਾਲ ਵਗੈਰਾ ਜਿਹੜਾ ਜੋ ਮਰਜ਼ੀ ਬਣਾਈ ਜਾਓ। ਫੇਰ ਥੋੜ੍ਹੀ ਪੁੱਛਣਾ ਵਾ ਕਿਸੇ ਨੂੰ ਵੀ ਉਹ ਹਨਾ। ਸੀਮੈਂਟ
ਮੇਰੀ ਗੱਲ ਸੁਣ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੰਬੂਜਾ ਸੀਮੈਂਟ ਲੱਗਾ ਪਿਆ।
ਠੀਕ ਹੈ ਜੀ, ਧੰਨਵਾਦ।